ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਧੰਨਵਾਦ ਜੀ, ਹੱਸਦੇ ਵਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ। ਆਪਾਂ ਬਣਾਉਣ ਲੱਗੇ ਮਿਕਸ ਸਬਜ਼ੀ। ਉਹਦੇ ਲਈ ਜਿਹੜਾ ਜਿਹੜਾ ਸਮਾਨ ਲਿਆ ਤੁਹਾਨੂੰ ਦਿਖਾਉਣੇ ਆ। ਉਹਦੇ ਲਈ ਆਪਾਂ ਨੇ ਬੈਂਗਣ ਲਏ ਨੇ ਜੀ, ਉਹ ਕੱਟ ਕੇ ਰੱਖੇ ਨੇ ਪਾਣੀ 'ਚ ਭਿਉਂ ਤੇ, ਨਹੀਂ ਫਿਰ ਇਹ ਕਾਲੇ ਜਿਹੇ ਹੋ ਜਾਂਦੇ ਨੇ। ਇੱਧਰ ਸ਼ਲਗਮ ਲਏ ਨੇ, ਲਸਣ, ਧਨੀਆ, ਪਾਲਕ, ਮੇਥੇ, ਮੇਥੀ, ਸਾਰਾ ਕੁਝ ਮਿਕਸ। ਮੂਲੀ ਕੱਦੂਕਸ਼ ਕਰਕੇ ਲਈਏ। ਇੱਧਰ ਆਲੂ ਤੇ ਗੋਭੀ ਬੋਇਲ ਕਰਕੇ ਰੱਖੀ। ਕੜਾਹੀ ਰੱਖੀ ਹੈ ਗਰਮ, ਇਹਦੇ ਵਿੱਚ ਐਡ ਕਰਦੇ ਹਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਐਡ ਕਰ ਲਿਆ, ਉਹਨੂੰ ਥੋੜ੍ਹਾ ਜਿਹਾ ਗਰਮ ਕਰਾਂਗੇ। ਇੱਧਰ ਜੀ ਪਿਆਜ਼ ਵੀ ਆਪਾਂ ਨੇ ਰੱਖੇ ਨੇ ਕੱਟ ਕੇ। ਤੇਲ ਨੂੰ ਕਰ ਲੈਂਦੇ ਹਾਂ ਗਰਮ। ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਾਂਗੇ ਪਹਿਲਾਂ। ਹੋਰ ਸੁਣਾਓ ਜੀ ਸਾਰੇ ਭੈਣ ਭਰਾ, ਕੀ ਹਾਲ ਚਾਲ ਆ ਜੀ? ਠੰਡ ਵੀ ਦੁਬਾਰਾ ਵਧੀ ਜਾਂਦੀ ਹੈ। ਮੀਂਹ ਪੈ ਗਿਆ, ਗੜੇ ਪੈ ਗਏ, ਉਹਨਾਂ ਠੰਡ ਕਾਫੀ ਹੋ ਗਈ। ਆਪਾਂ ਲਸਣ ਬਾਅਦ ਦੇ ਵਿੱਚ ਪਾਵਾਂਗੇ, ਜੇ ਪਹਿਲਾਂ ਪਾ ਲਈਏ ਕਈ ਵਾਰੀ ਜਲ ਜਾਂਦਾ ਤੇ ਫਿਰ ਉਹਦੇ ਨਾਲ ਤੜਕਾ ਥੱਲੇ ਲੱਗਣ ਲੱਗ ਜਾਂਦਾ। ਥੋੜ੍ਹਾ ਜਿਹਾ ਇਹਨੂੰ ਦੋ ਕੁ ਮਿੰਟ ਲਈ ਸਿਮ ਗੈਸ 'ਤੇ ਪਕਾ ਕੇ ਫਿਰ ਆਪਾਂ ਇਹਦੇ ਵਿੱਚ ਲਸਣ ਤੇ ਅਦਰਕ ਐਡ ਕਰ ਦਾਂਗੇ। ਲੋ ਜੀ, ਪਿਆਜ਼ ਥੋੜ੍ਹੇ ਜਿਹੇ ਹੋ ਗਏ ਬਰਾਊਨ, ਲਸਣ ਅਦਰਕ ਐਡ ਕਰ ਲਿਆ। ਲੋ, ਮਸਾਲਾ ਬਣ ਕੇ ਤਿਆਰ ਹੈ। ਇਹਦੇ ਵਿੱਚ ਐਡ ਕਰਦੇ ਹਾਂ। ਨਮਕ ਥੋੜ੍ਹਾ ਪਾਵਾਂਗੇ। ਹਾਂ, ਉਹ ਆਲੂ ਤੇ ਗੋਭੀ ਬੋਇਲ ਕੀਤੇ ਸੀ, ਉਹਦੇ ਵਿੱਚ ਪਾ ਲਿਆ ਸੀ। ਹਲਦੀ ਵੀ ਉਹਦੇ ਵਿੱਚ ਪਾ ਲਈ ਸੀ। ਹਲਦੀ ਵੀ ਥੋੜ੍ਹੀ ਉਹ ਪਾਵਾਂਗੇ, ਕਿ ਮੇਰੇ ਤੋਂ ਵੱਧ ਪੈ ਗਈ ਸੀ ਥੋੜ੍ਹੀ ਜਿਹੀ। ਲਾਲ ਮਿਰਚ, ਭੁੰਨਿਆ ਹੋਇਆ ਜੀਰਾ, ਧਨੀਆ ਪਾਊਡਰ, ਥੋੜ੍ਹਾ ਜਿਹਾ ਐਡ ਕਰਾਂਗੇ ਕਾਲੀ ਮਿਰਚ। ਜਿਹੜਾ ਗਰਮ ਮਸਾਲਾ ਪਾਉਣਾ ਉਹ ਸਬਜ਼ੀ ਬਣੀ ਤੇ ਪਾਵਾਂਗੇ, ਕਿਉਂਕਿ ਉਹਦੇ ਨਾਲ ਇੱਕ ਤਾਂ ਸਬਜ਼ੀ 'ਚ ਟੇਸਟ ਵਧੀਆ ਆ ਜਾਂਦਾ, ਇੱਕ ਮਸਾਲੇ ਦਾ ਜਿਹੜਾ ਅਸਰ ਆ ਉਹ ਨਹੀਂ ਖਤਮ ਹੁੰਦਾ। ਹੁਣ ਇਹਦੇ ਨਾਲ ਹੀ ਆਪਾਂ ਐਡ ਕਰ ਦਾਂਗੇ ਧਨੀਆ, ਨਾਲੇ ਐਡ ਕਰਾਂਗੇ ਪਾਲਕ, ਮੇਥੀ ਮੇਥੀ ਸਾਰਾ ਸਮਾਨ ਮਿਕਸ ਹੀ ਤੋੜ ਕੇ, ਸਮਾਰ ਕੇ, ਧੋ ਕੇ, ਧੋਣ ਤੋਂ ਬਾਅਦ ਕੱਟ ਕੇ ਡੱਬੇ 'ਚ ਪਾ ਕੇ ਰੱਖ ਲਿਆ ਸੀ। ਹੁਣ ਇਹ 'ਚ ਪਾਣੀ ਐਡ ਕਰ ਦੇਣਾ। ਪਾਣੀ ਐਡ ਕਰਤਾ, ਮਸਾਲੇ ਨੂੰ ਢੱਕਾਂਗੇ। ਸਿਮ ਗੈਸ ਤੇ ਤਿੰਨ ਮਿੰਟ ਲਈ ਪਕਾ ਕੇ ਫਿਰ ਇਹਦੇ ਵਿੱਚ ਸਬਜ਼ੀ ਐਡ ਕਰਾਂਗੇ ਜਿਹੜੀ ਜਿਹੜੀ ਪਾਉਣੀ ਆ। ਲਓ, ਸਿਮ ਗੈਸ ਤੇ ਤਿੰਨ ਕੁ ਮਿੰਟ ਲਈ ਪਕਾ ਲਿਆ। ਉਹਦੇ ਵਿੱਚ ਸਾਰੀਆਂ ਸਬਜ਼ੀਆਂ ਐਡ ਕਰ ਦਾਂਗੇ। ਸ਼ਲਗਮ ਐਡ ਕਰ ਲਈ, ਕੱਦੂਕਸ ਕਰੀ ਹੋਈ ਮੂਲੀ ਕਰਤੀ ਤੇ ਬੈਂਗਣ ਵੀ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਹੋਏ ਨੇ, ਉਹ ਵੀ ਐਡ ਕਰ ਦਾਂਗੇ। ਜਿਹੜੀ ਸਬਜ਼ੀਆਂ ਆਪਣੀ ਕੱਚੀਆਂ ਨੇ ਉਹਨਾਂ ਨੂੰ ਪਹਿਲਾਂ ਐਡ ਕਰਕੇ ਪਕਾਵਾਂਗੇ। ਆਲੂ ਤੇ ਗੋਭੀ ਬੋਇਲ ਕਰਕੇ ਰੱਖੇ ਹੋਏ ਨੇ, ਉਹਨਾਂ ਨੂੰ ਬਾਅਦ ਦੇ ਵਿੱਚ ਐਡ ਕਰਾਂਗੇ। ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਮਿਕਸ। ਹੁਣ ਪਾਣੀ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਜਿਹੜੀਆਂ ਮੂਲੀਆਂ ਨੇ ਉਹ ਆਪਾਂ ਥੋੜ੍ਹੇ ਜਿਹੇ ਹੱਥ ਨਾਲ ਘੁੱਟ ਕੇ ਉਹਨਾਂ ਦੇ ਵਿੱਚੋਂ ਪਾਣੀ ਜਿਹਾ ਕੱਢਤਾ ਸੀਗਾ, ਨਹੀਂ ਫਿਰ ਜ਼ਿਆਦਾ ਹੀ ਪਾਣੀ ਜਿਹਾ ਹੋ ਜਾਣਾ ਸੀ ਸਬਜ਼ੀ ਦੇ ਵਿੱਚ। ਸਿਮ ਗੈਸ ਤੇ ਢੱਕ ਕੇ ਇਹਨਾਂ ਨੂੰ ਪਕਾਉਣੇ ਆ। ਤਿੰਨ ਕੁ ਮਿੰਟ ਪਕਾਉਣ ਤੋਂ ਬਾਅਦ ਢੱਕਣ ਚੈੱਕ ਕਰਕੇ ਦੇਖਾਂਗੇ ਵੀ ਸਬਜ਼ੀ ਕਿੰਨੀ ਕੁ ਪੱਕੀ ਆ। ਦੋ, ਚਾਰ, ਇੱਕ ਮਿੰਟ ਪਕਾ ਲਿਆ ਜੀ, ਕਿਉਂਕਿ ਸਬਜ਼ੀਆਂ ਕੱਚੀਆਂ ਸੀਗੀਆਂ, ਪਹਿਲਾਂ ਐਡ ਕਰਤੀਆਂ। ਤੁਸੀਂ ਮੇਰੇ ਤਰੀਕੇ ਦੇ ਨਾਲ ਇਸ ਤਰ੍ਹਾਂ ਸਬਜ਼ੀ ਬਣਾਓਗੇ ਜੀ, ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਆ। ਜੇ ਦੋ ਰੋਟੀਆਂ ਦੀ ਵੀ ਭੁੱਖ ਹੋਊਗੀ ਤਾਂ ਆਪਾਂ ਤਾਂ ਵੀ ਚਾਰ ਰੋਟੀਆਂ ਖਾਵਾਂਗੇ। ਉਹਦੀ ਕੱਚੀਆਂ ਸਬਜ਼ੀਆਂ ਬਣ ਗਈਆਂ। ਹੋਰ ਵੀ ਕੋਈ ਤੁਸੀਂ ਸਬਜ਼ੀ ਵਿੱਚ ਐਡ ਕਰਨੀ ਚਾਹੁੰਦੇ ਹੋ, ਕਰ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਗੋਭੀ ਆਲੂ ਬੋਇਲ ਕੀਤੇ ਨੇ, ਉਹ ਐਡ ਕਰ ਰਹੇ ਹਾਂ। ਇਹ ਬੋਇਲ ਕੀਤੇ ਸੀ, ਇਹਦੇ ਵਿੱਚ ਹਲਦੀ ਥੋੜ੍ਹੀ ਜਿਹੀ ਜ਼ਿਆਦਾ ਹੀ ਪੈ ਗਈ ਸੀਗੀ, ਫਿਰ ਮੈਂ ਇਸ ਕਰਕੇ ਮਸਾਲੇ ਦੇ ਵਿੱਚ ਹਲਦੀ ਘੱਟ ਪਾਈ ਸੀ, ਪਹਿਲਾਂ ਘੱਟ ਜਿਹੀ ਲੱਗਦੀ ਸੀ। ਚਲੋ ਹੁਣ ਸਬਜ਼ੀ ਨੂੰ ਵਿੱਚ ਕਰ ਦਿੰਦੇ ਹਾਂ ਮਿਕਸ। ਗੈਸ ਆਪਾਂ ਸਿਮ 'ਤੇ ਹੀ ਸਬਜ਼ੀ ਪਕਾਈ ਆ, ਗੈਸ ਨਾ ਮੀਡੀਅਮ 'ਤੇ ਕਰਿਆ ਸੀਗਾ, ਨਾ ਫੁੱਲ 'ਤੇ ਕਰਿਆ ਸੀ, ਕਿਉਂਕਿ ਪਾਣੀ ਨਹੀਂ ਪਾਇਆ ਸਬਜ਼ੀ ਦੇ ਵਿੱਚ। ਬਸ ਜਦੋਂ ਲੂਣ ਮਿਰਚ ਪਾਇਆ ਉਦੋਂ ਡੇਢ ਡੇਢ ਕੁ ਕੜਛੀ ਪਾਣੀ ਦੀ ਪਾਈ ਸੀ। ਇਸ ਕਰਕੇ ਵੀ ਆਪਣੇ ਜਿਹੜੇ ਲੂਣ ਮਿਰਚ ਨੇ ਉਹ ਚੰਗੀ ਤਰ੍ਹਾਂ ਪੱਕ ਜਾਣਗੇ, ਫਿਰ ਹਲਦੀ ਵੀ ਉਹ ਵੀ ਚੰਗੀ ਤਰ੍ਹਾਂ ਪੱਕ ਜੂਗੀ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਨੇ, ਹਰ ਰੋਜ਼ ਸੋਹਣੇ ਸੋਹਣੇ ਵਧੀਆ ਵਧੀਆ ਕਮੈਂਟ ਕਰਦੇ ਨੇ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਜੁੜੇ ਰਹੋ, ਇਸ ਤਰ੍ਹਾਂ ਕਮੈਂਟ ਕਰਦੇ ਰਹੋ ਅਤੇ ਹੌਸਲਾ ਅਫਜ਼ਾਈ ਕਰਦੇ ਰਹੋ ਜੀ। ਅਤੇ ਆਪਣੇ ਵਿਊ ਨੇ ਜਿਹੜੇ ਜੀ ਬਹੁਤ ਘੱਟ ਆਉਂਦੇ ਨੇ, ਪਤਾ ਨਹੀਂ ਕੀ ਗੱਲ ਆ, ਪਰ ਜਿਹੜੇ ਭੈਣ ਭਰਾ ਆਪਣੇ ਨਾਲ ਨੇ ਉਹ ਆਪਾਂ ਨੂੰ ਵਧੀਆ ਸੋਹਣੇ ਕਰਦੇ ਨੇ ਕਮੈਂਟ। ਇਸੇ ਤਰ੍ਹਾਂ ਹੀ ਸੋਹਣਾ ਕਮੈਂਟ ਇਸ ਵੀਡੀਓ 'ਤੇ ਵੀ ਕਰਿਓ, ਦੱਸਿਓ ਵੀ ਤੁਹਾਨੂੰ ਮੇਰਾ ਇਹ ਸਬਜ਼ੀ ਬਣਾਉਣ ਦਾ ਜਿਹੜਾ ਤਰੀਕਾ ਜੀ ਇਹ ਕਿਵੇਂ ਲੱਗਿਆ। ਗੈਸ ਬਿਲਕੁਲ ਸਿਮ 'ਤੇ ਕਰਿਆ ਹੋਇਆ। ਤੁਸੀਂ ਵਿੱਚ ਇਹਦੇ ਗਾਜਰਾਂ ਪਾਉਣੀਆਂ ਨੇ, ਮਟਰ ਪਾਉਣੇ ਨੇ, ਸ਼ਿਮਲਾ ਮਿਰਚ ਪਾਉਣੀ ਹੈ, ਕੋਈ ਵੀ ਸਬਜ਼ੀ ਇਹਦੇ ਵਿੱਚ ਪਾ ਸਕਦੇ ਹੋ ਜਿਹੜੀ ਵੀ ਤੁਹਾਨੂੰ ਪਸੰਦ ਹੋਵੇ। ਜਿਹੜੀਆਂ ਸਬਜ਼ੀਆਂ ਕੱਚੀਆਂ ਨੇ ਉਹਨਾਂ ਨੂੰ ਪਾ ਕੇ ਪਹਿਲਾਂ ਚਾਰ ਕੁ ਮਿੰਟ ਪਕਾ ਲਓ ਸਿਮ ਗੈਸ 'ਤੇ, ਜਿਹੜੀ ਬੋਇਲ ਕੀਤੀ ਹੋਈ ਆ ਉਹਨੂੰ ਬਾਅਦ ਦੇ ਵਿੱਚ ਪਾ ਲਓ। ਲਓ ਜੀ, ਹੁਣ ਆਪਣੀ ਸਬਜ਼ੀ ਬਣ ਰਹੀ ਹੈ। ਆਪਾਂ ਵਿੱਚ ਵਿੱਚ ਇਹਨੂੰ ਕਰ ਲਾਂਗੇ ਚੈੱਕ। ਮੈਂ ਜਿਹੜਾ ਧਨੀਆ ਉਹ ਮੇਰਾ ਅਲੱਗ ਰੱਖਿਆ ਹੋਇਆ ਸੀ ਪੀਸ ਕੇ, ਉਹ ਪਾਇਆ, ਪਾਲਕ, ਮੇਥੇ ਮੇਥੀ ਉਹ ਅਲੱਗ ਰੱਖੇ ਹੋਏ ਸੀ। ਮੈਂ ਇੱਕ ਡੱਬੇ ਦੇ ਵਿੱਚ ਪਾ ਕੇ ਰੱਖ ਲੈਂਦੀ ਹੁੰਦੀ ਹਾਂ। ਕਈ ਵਾਰੀ ਫਿਰ ਸਬਜ਼ੀ ਬਣਾਉਣੀ ਹੁੰਦੀ ਆ ਟਾਈਮ 'ਤੇ, ਟਾਈਮ ਨਹੀਂ ਹੁੰਦਾ, ਫਿਰ ਟਾਈਮ 'ਤੇ ਨਹੀਂ ਤੋੜ ਹੁੰਦਾ ਸਮਾਨ, ਪਹਿਲਾਂ ਹੀ ਤੋੜ ਲੈਂਦੇ ਹੁੰਦੇ ਹਾਂ। ਜਿਹੜਾ ਦੋ ਤਿੰਨ ਵਾਰੀ ਸਬਜ਼ੀ ਦੇ ਵਿੱਚ ਪੈ ਜਾਵੇ, ਢੱਕ ਦਿੰਦੇ ਹਾਂ ਜੀ। ਹਜੇ ਸਿਮ ਗੈਸ 'ਤੇ ਤਿੰਨ ਕੁ ਮਿੰਟ ਲਈ ਹੋਰ ਪਕਾ ਕੇ ਫਿਰ ਆਪਾਂ ਦੇਖਦੇ ਹਾਂ ਸਬਜ਼ੀ ਨੂੰ।
ਸਬਜ਼ੀ ਬਣਾਉਣ ਵੇਲੇ ਆਪਾਂ ਗੈਸ ਨਾ ਤਾਂ ਫੁੱਲ ਕਰਿਆ ਸੀ, ਨਾ ਸਿਮ ਕਰਿਆ। ਹੁਣ ਆਪਾਂ ਉੱਪਰ ਇਹਦੇ ਐਡ ਕਰ ਦਾਂਗੇ ਗਰਮ ਮਸਾਲਾ। ਜਿਹੜਾ ਗਰਮ ਮਸਾਲਾ ਆਪਾਂ ਦਾਲ ਸਬਜ਼ੀ ਦੇ ਵਿੱਚ ਪਾਉਂਦੇ ਨੇ, ਆਪਣਾ ਘਰੇ ਹੀ ਬਣਾਇਆ ਹੈ ਜੀ। ਇਹਦੇ ਵਿੱਚ ਜਿਹੜਾ ਜਿਹੜਾ ਸਮਾਨ ਪਾਇਆ ਤੁਹਾਨੂੰ ਦੱਸ ਰਿਹਾ, ਜੀਰਾ ਹੋ ਗਿਆ ਤੇ ਸਾਬਤਾ ਧਨੀਆ, ਸੁੰਡ ਹੋ ਗਈ ਜੀ, ਬੜੀਆਂ ਇਲਾਇਚੀਆਂ ਦੇ ਬੀਜ ਹੋ ਗਏ। ਸਾਰਾ ਸਮਾਨ ਘਰੇ ਹੀ ਪੀਸ ਕੇ ਰੱਖਿਆ ਹੋਇਆ। ਥੋੜ੍ਹੀ ਜਿਹੀ ਵਿੱਚ ਦਾਲ ਚੀਨੀ ਵੀ ਪਾਈ ਹੋਈ ਹੈ। ਅੱਗੇ ਮੈਂ ਲੌਂਗ ਵੀ ਪਾ ਲੈਂਦੀ ਹੁੰਦੀ ਸੀਗੀ ਜੀ, ਹੁਣ ਮੈਂ ਲੌਂਗ ਨਹੀਂ ਪਾਏ ਇਸ ਵਾਰੀ। ਅਤੇ ਕਾਲੀ ਮਿਰਚ ਵੀ ਪਾਈ ਹੋਈ ਹੈ ਵਿੱਚ। ਆਹ ਨਿੱਕਾ ਮੋਟਾ ਜਿਹਾ ਸਮਾਨ ਸਾਰਾ ਪਾਇਆ ਹੋਇਆ। ਤੁਸੀਂ ਵੀ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦੀ ਹੈ। ਜਦੋਂ ਲੂਣ ਮਿਰਚ ਪਾਉਣਾ ਉਦੋਂ ਹੀ ਡੇਢ ਕੜਛੀ ਪਾ ਲਓ, ਜੇ ਸਬਜ਼ੀ ਜ਼ਿਆਦਾ ਆ ਤਾਂ ਦੋ ਕੜਛੀਆਂ ਪਾ ਲਓ। ਜ਼ਿਆਦਾ ਇਹ 'ਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ। ਜਿਹੜੀਆਂ ਸਬਜ਼ੀਆਂ ਵਿੱਚ ਕੱਚੀਆਂ ਐਡ ਕਰਨੀਆਂ ਨੇ, ਉਹਨਾਂ ਨੂੰ ਪਹਿਲਾਂ ਪਾ ਲਓ। ਵੀ ਗੈਸ ਕਰ ਦਿੰਦੇ ਹਾਂ ਬੰਦ। ਤੇ ਸਾਰੇ ਭੈਣ ਭਰਾ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਸੋਹਣੇ ਸੋਹਣੇ ਕਰਦੇ ਨੇ ਕਮੈਂਟ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵੀਡੀਓ ਨੂੰ ਪੂਰੀ ਦੇਖਿਆ ਕਰੋ ਅਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਲਾਈਕ ਵੀ ਬਹੁਤ ਘੱਟ ਆਉਂਦੇ ਨੇ। ਸਾਰੇ ਭੈਣ ਭਰਾ ਆਪਣੇ ਨਾਲ ਇਸ ਤਰ੍ਹਾਂ ਜਿਹੜੇ ਜੁੜੇ ਹੋਏ ਨੇ, ਸੋਹਣੇ ਸੋਹਣੇ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ, ਉਹਨਾਂ ਦਾ ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ, ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ। ਲਓ ਜੀ, ਆਪਣੀ ਪਲੇਟਿੰਗ ਵੀ ਹੋ ਰਹੀ ਹੈ। ਨਾਲ ਇਹਦੇ ਲਈ ਆ ਮੱਕੀ ਦੀ ਰੋਟੀ ਦੇਸੀ ਘਿਓ ਨਾਲ ਚੋਪੜ ਕੇ, ਨਾਲ ਲੈਂਦੇ ਹਾਂ ਜੀ ਸਬਜ਼ੀ। ਜਿਹੜੇ ਭੈਣ ਭਰਾ ਆਪਣੇ ਨਾਲ ਨੇ ਜੀ, ਜ਼ਰੂਰ ਇਸੇ ਤਰ੍ਹਾਂ ਸਬਜ਼ੀ ਬਣਾ ਕੇ ਦੇਖਿਓ। ਜਿਹੜੀ ਮੂਲੀ ਹੈ ਜੀ, ਉਹਨੂੰ ਕੱਦੂਕਸ਼ ਕਰਕੇ ਪਾ ਕੇ ਦੇਖਿਓ, ਬਹੁਤ ਵਧੀਆ। ਮੈਂ ਘੁੱਟ ਕੇ ਉਹਦਾ ਪਾਣੀ ਜਿਹਾ ਕੱਢਤਾ ਸੀ ਪੋਲੇ ਜਿਹੇ ਹੱਥਾਂ ਨਾਲ।
ਲਓ ਜੀ, ਇਹ ਆਪਣੀ ਮੱਕੀ ਦੀ ਰੋਟੀ ਦੇ ਨਾਲ ਇਸ ਤਰ੍ਹਾਂ ਸਬਜ਼ੀ ਬਹੁਤ ਵਧੀਆ ਲੱਗਦੀ ਹੈ। ਲਓ ਜੀ, ਸ਼ਾਮ ਦਾ ਟਾਈਮ ਆ, ਤਾਂ ਲੱਗੇ ਜੀ ਭੁੱਖ, ਆਪਾਂ ਤਾਂ ਲੱਗੇ ਆ ਛਕਣ। ਜੋ ਜਿਹੜੇ ਭੈਣ ਭਰਾਵਾਂ ਨੇ ਛਕਣੀ ਆ ਜੀ, ਆ ਜਾਓ, ਜ਼ਰੂਰ ਬਣਾਇਓ ਇਸ ਮੇਰੇ ਤਰੀਕੇ ਨਾਲ ਸਬਜ਼ੀ, ਜ਼ਰੂਰ ਟਰਾਈ ਕਰਿਓ ਅਤੇ ਦੱਸਿਓ ਕਮੈਂਟ ਕਰਕੇ ਵੀ ਤੁਹਾਡੀ ਜਿਹੜੀ ਸਬਜ਼ੀ ਆ ਉਹ ਕਿਵੇਂ ਬਣੀ। ਨਾਲ ਚਾਹੇ ਕਣਕ ਦੀ ਰੋਟੀ ਲੈ ਲਓ, ਮੱਕੀ ਦੀ ਲੈ ਲਓ, ਚਾਹੇ ਤੰਦੂਰੀ ਰੋਟੀ ਲੈ ਲਓ।